ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਘਰ ਵਿੱਚ ਚੁੰਨੀ ਡਾਈ ਕਰਨੀ ਬਹੁਤ ਹੀ ਸੌਖੇ ਤਰੀਕੇ ਨਾਲ, ਦੋ ਰੰਗੀ। ਤੇ ਆਹ ਦੇਖੋ ਜੀ, ਆਪਾਂ ਚੁੰਨੀ ਘਰ ਵਿੱਚ ਡਾਈ ਕੀਤੀ ਆ ਤੇ ਬਹੁਤ ਹੀ ਵਧੀਆ ਰੰਗ ਹੋਇਆ ਜੀ, ਬਹੁਤ ਸੋਹਣਾ। ਇਸ ਤਰ੍ਹਾਂ ਆਹ ਵੇਖੋ, ਲੜਾਂ ਦੇ ਉੱਪਰ ਆ ਗਿਆ ਜੀ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਨਾਲ ਦੀ ਨਾਲ ਦੱਸਦੇ ਜਾਵਾਂਗੇ ਜੀ, ਕਿਵੇਂ ਰੰਗ ਪਕਾਉਣਾ, ਕਿਵੇਂ ਕਰਨਾ, ਕਿੰਨਾ ਪਾਉਣਾ ਜੀ, ਆਪਾਂ ਕਿੰਨਾ ਚਿਰ ਉਬਾਲ ਦੇਣਾ ਰੰਗ ਨੂੰ, ਉਹ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਤੇ ਵੀਡੀਓ ਨੂੰ ਫੁੱਲ ਦੇਖਿਓ ਪੂਰਾ ਜੀ, ਸਕਿੱਪ ਕਰਕੇ ਨਾ ਦੇਖਿਓ, ਫਿਰ ਭੈਣਾਂ ਨੂੰ ਪਤਾ ਨਹੀਂ ਲੱਗਦਾ, ਫਿਰ ਕਹਿਣਾ ਵੀ ਸਾਨੂੰ ਇੱਥੇ ਪਤਾ ਨਹੀਂ ਲੱਗਿਆ ਜਾਂ ਰੰਗ ਖਰਾਬ ਹੋ ਗਿਆ, ਚੜ੍ਹਿਆ ਨਹੀਂ, ਡਿਜ਼ਾਈਨ ਨਹੀਂ ਬਣਿਆ, ਹਨਾ। ਤੇ ਉਹ ਆਪਾਂ ਤੁਹਾਨੂੰ ਦੱਸਾਂਗੇ ਸਾਰਾ ਵੀਡੀਓ ਦੇ ਵਿੱਚ। ਤੇ ਵੀਡੀਓ ਕਿਵੇਂ ਲੱਗੀ ਜੀ ਜਰੂਰ ਦੱਸਿਓ, ਤਾਂ ਕਿ ਆਪਾਂ ਅੱਗੇ ਤੋਂ ਵੀ ਤੁਹਾਨੂੰ ਹੋਰ ਡਿਜ਼ਾਈਨ ਕੋਈ ਪਾ ਕੇ ਨਵਾਂ ਦੱਸਾਂਗੇ, ਤੇ ਉਹ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਜੀ। ਆਓ ਆਪਾਂ ਜਾਣੀਏ ਹੁਣ ਰੰਗ ਕਰਨਾ। ਇਸ ਤਰ੍ਹਾਂ ਗੰਢਾ ਦੇ ਲੈਣਾ ਇੱਥੇ, ਇਸ ਤਰ੍ਹਾਂ। ਇਸ ਤਰ੍ਹਾਂ ਜੀ ਆਪਾਂ ਚਾਰੇ ਗੁੱਠਾਂ 'ਚ ਹੀ ਦੇ ਲੈਣਾ। ਤੇ ਆਹ ਬਾਲ ਬੋਲ ਤਾਂ ਇਹਦੇ ਨਿਕਲ ਜਾਣੀ ਹੈ ਜੀ ਪਾਣੀ ਦੇ ਵਿੱਚ ਜਾ ਕੇ, ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਦੇ ਲੈਣੀ ਵਿਚਾਲੇ ਦੀ ਸੈਂਟਰ 'ਚ, ਹਾਫ 'ਚ, ਇਸ ਤਰ੍ਹਾਂ ਅੱਧ ਕਰਕੇ। ਇੱਥੇ ਦੇ ਲੈਣੀ ਜੀ ਅੱਧ 'ਚ, ਇਸ ਤਰ੍ਹਾਂ। ਆਹ ਦੇਖੋ ਜੀ। ਤੇ ਹੁਣ ਆਪਾਂ ਆਹ ਅੱਧ 'ਚ ਦੇਣੀ, ਕੰਨੀਆਂ ਦੇ ਵਿਚਾਲੇ ਜਿਹੜੀ ਅੱਧ ਹੋਊਗਾ, ਇਸ ਤਰ੍ਹਾਂ ਐਂ ਗੰਢਾਂ ਮਿਲਾ ਕੇ ਇੱਕ ਦੂਜੀ ਇਸ ਤਰ੍ਹਾਂ ਅੱਧ 'ਚ ਜੀ ਇੱਥੇ। ਫਿਰ ਆਪਾਂ ਇੱਧਰ ਦੇ ਲੈਣੀ ਇਸ ਤਰ੍ਹਾਂ ਜੀ। ਆਹ ਦੇਖੋ, ਆਪਣੇ ਸਾਰੇ ਆ ਗਈਆਂ ਨਾ ਗੰਢਾਂ, ਦੋਨੇ ਉੱਧਰਲੇ ਲੜ, ਦੋਨੇ ਇੱਧਰਲੇ, ਤੇ ਤਿੰਨ ਆ ਵਿਚਾਲੇ, ਇੱਕ ਵਿਚਾਲੇ ਸੈਂਟਰ 'ਚ ਹੋਊਗਾ, ਦੋ ਆ ਕੰਨੀਆਂ। ਤੇ ਹੁਣ ਆਪਾਂ ਇਹਨੂੰ ਪਾਣੀ 'ਚ ਭਿਉਂ ਦੇਣਾ।
ਹਾਂਜੀ, ਪਾਣੀ ਆਪਣਾ ਗਰਮ ਹੋ ਗਿਆ ਪੂਰਾ ਤੇ ਆਹ ਇਹ ਰਿੱਝਣ ਜੇ ਲੱਗ ਗਿਆ ਜੀ ਹੁਣ ਮਾੜਾ ਮਾੜਾ। ਤੇ ਆਪਾਂ ਹੁਣ ਪਾਵਾਂਗੇ ਜੀ ਇਹਦੇ ਵਿੱਚ ਰੰਗ। ਤੇ ਆਹ ਆਪਣਾ ਰੰਗ ਹੈ, ਤੇ ਜਿਹੜਾ ਉਹ ਵਿੱਚ ਨਮਕ ਜਿਹਾ ਪਾਉਂਦੇ ਹੁੰਦੇ ਜੀ ਆਪਾਂ, ਮਸਾਲਾ ਦਿੰਦੇ ਹੁੰਦੇ ਉਹ ਰੰਗ ਪੱਕਣ ਵਾਸਤੇ ਚਿੱਟੇ ਰੰਗ ਦਾ, ਤੇ ਉਹ ਵਿੱਚੇ ਹੀ ਰਲਿਆ ਵਾ ਇਹਦੇ। ਤੇ ਇਹ ਦੋ ਚੁੰਨੀਆਂ ਦਾ ਰੰਗ ਹੈ ਜੀ, ਤੇ ਆਪਾਂ ਅੱਧਾ ਰੰਗ ਪਾ ਲੈਣਾ ਇਹ ਇਸ ਤਰ੍ਹਾਂ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਤੇ ਹੁਣ ਆਪਾਂ ਇਹਨੂੰ ਦੋ ਤੋਂ ਤਿੰਨ ਮਿੰਟ ਉਬਾਲਾਂਗੇ। ਹੁਣ ਆਪਾਂ ਉਹਨੇ ਚੁੰਨੀ ਭਿਉਂ ਕੇ ਰੱਖੇ ਹੁੰਦੇ ਆ ਜੀ, ਤੇ ਇਹਨੂੰ ਉਬਾਲਾ ਆ ਜਾਊਗਾ। ਹੁਣ ਆਪਾਂ ਚੁੰਨੀ ਭਿਉਂ ਦਿਆਂਗੇ ਜੀ ਪਾਣੀ ਦੇ ਵਿੱਚ ਇਸ ਤਰ੍ਹਾਂ। ਜਿੰਨੇ ਆਪਣਾ ਰੰਗ ਉਬਲਦਾ ਉਨੇ ਆਪਾਂ ਇਹਨੂੰ ਭਿੱਜੀ ਰਹਿਣ ਦੇਣਾ। ਬਸ ਰੰਗ ਤਾਂ ਆਪਾਂ ਦੋ ਤਿੰਨ ਮਿੰਟ ਹੀ ਉਬਾਲਣਾ। ਹਾਂਜੀ, ਦੇਖੋ ਰੰਗ ਆਪਣਾ ਪੂਰਾ ਰਿੱਝੀ ਜਾਂਦਾ ਜੀ, ਉਬਾਲੇ ਖਾਈ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਚੁੰਨੀ ਡੁਬੋ ਦਿਆਂਗੇ। ਆ ਦੇਖੋ, ਇਸ ਤਰ੍ਹਾਂ ਜੀ। ਤੇ ਚੁੰਨੀ ਨੂੰ ਹਵਣ ਆਪਾਂ ਪੰਜ ਤੋਂ ਸੱਤ ਮਿੰਟ ਉਬਾਲਣਾ ਜੀ ਇਸ ਤਰ੍ਹਾਂ ਰੰਗ ਦੇ ਵਿੱਚ। ਤੇ ਇਹਨੂੰ ਹਿਲਾਉਂਦੇ ਜਾਣਾ ਇਸ ਤਰ੍ਹਾਂ ਵੀ ਦੱਬ ਨਾ ਪੈਣ। ਡੰਡੇ ਦੇ ਨਾਲ ਵੀ ਆਪਾਂ ਇਸ ਤਰ੍ਹਾਂ ਹਿਲਾ ਕੇ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ, ਤੇ ਹੁਣ ਇਹਨੂੰ ਪੰਜ ਤੋਂ ਸੱਤ ਮਿੰਟ ਉਬਾਲਾਂਗੇ ਆਪਾਂ, ਤਾਂ ਕਿ ਚੰਗੀ ਤਰ੍ਹਾਂ ਰੰਗ ਪੱਕ ਜੇ। ਦੇਖੋ ਜੀ, ਆਪਾਂ ਹਨਾ ਚੁੰਨੀ ਓਨੇ ਦੀ ਨਹੀਂ ਹੁੰਦੀ ਆਪਣੀ ਜਿੰਨੇ ਆਪਾਂ ਨੂੰ ਰੰਗ ਦੇ ਦੇਣੇ ਪੈ ਜਾਂਦੇ ਆ। ਇਸ ਤਰ੍ਹਾਂ ਦੇ ਕੰਮ ਤਾਂ ਆਪਾਂ ਘਰ ਵਿੱਚ ਭੈਣਾਂ ਕਰ ਹੀ ਸਕਦੀਆਂ ਜੀ, ਛੋਟੇ ਮੋਟੇ ਹਨਾ, ਜੇ ਕੋਸ਼ਿਸ਼ ਕਰੀਏ ਤਾਂ ਵੀ ਬਚਤ ਤਾਂ ਕਰ ਹੀ ਸਕਦੇ ਹਾਂ ਆਪਾਂ। ਪਰਿਵਾਰ ਦੇ ਵਿੱਚ ਕਹਿੰਦੇ ਹੁੰਦੇ ਬਚਤ ਵੀ ਬਹੁਤ ਜ਼ਰੂਰੀ ਹੈ ਕਰਨੀ। ਚੁੰਨੀ ਆਪਾਂ ਕੱਢ ਲਈ ਜੀ ਹੁਣ ਸਗਲੇ ਦੇ ਵਿੱਚੋਂ ਇਸ ਤਰ੍ਹਾਂ। ਆ ਦੇਖੋ, ਰੰਗ ਆਪਣਾ ਪੱਕ ਗਿਆ ਸੀ। ਹੁਣ ਆਪਾਂ ਇਹਦਾ ਪਾਣੀ ਕੱਢਦੇ ਹਾਂ। ਇਸ ਤਰ੍ਹਾਂ ਜੀ ਆਪਾਂ ਇਹਦਾ ਪਾਣੀ ਕੱਢ ਦਿਆਂਗੇ।
ਚੰਗੀ ਤਰ੍ਹਾਂ ਕੱਢ ਦੇਣਾ ਜੀ ਇਹਦੀ ਆਹ ਛੋਈ ਜੀ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਗੰਢਾ ਖੋਲ ਕੇ ਉਧਰ ਦਿਖਾਉਂਦੇ ਹਾਂ ਡਿਜ਼ਾਈਨ। ਹਾਂਜੀ, ਹੁਣ ਆਪਾਂ ਗੰਢਾ ਖੋਲਾਂਗੇ ਇਸ ਤਰ੍ਹਾਂ। ਕੱਸ ਕੇ ਦਿੱਤੀਆਂ ਸੀ ਮੈਂ ਵੀ। ਹੁਣ ਆਪਾਂ ਸਾਈਡ ਵਾਲੀ ਖੋਲ ਲਾਂਗੇ ਜੀ। ਇਹ ਆਪਾਂ ਕਾਸੇ ਦਾ ਸਹਾਰਾ ਲੈ ਕੇ ਵੀ ਖੋਲ ਸਕਦੇ ਹਾਂ, ਜਿਵੇਂ ਕੋਈ ਪੈਨ ਪੈਨਸਲ ਐ ਡਾ ਕੇ। ਮੈਂ ਇੱਥੇ ਲਿਆ ਨਹੀਂ ਜੀ ਕੁਛ ਵੀ, ਆਪੀ ਬਹਿ ਗਈ ਮੱਥਾ ਮਾਰਨ। ਚਲੋ ਜੀ, ਖੋਲਦੇ ਹਾਂ ਹੌਲੀ ਹੌਲੀ, ਕਿਉਂਕਿ ਐਂ ਕੱਸ ਕੇ ਦਿੱਤੀਆਂ ਸੀਗੀਆਂ ਤਾਂ ਕਿ ਪਾਣੀ ਦੇ ਵਿੱਚ ਖੁੱਲਣ ਨਾ ਰੰਗ ਦੇ ਵਿੱਚ, ਫਿਰ ਵਧੀਆ ਡਿਜ਼ਾਈਨ ਬਣਦਾ ਜੀ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਜੇ ਨਵੇਂ ਹੋਏ ਹੋ, ਤੇ ਲਾਈਕ ਵੀ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤਾਂ ਕਿ ਆਪਾਂ ਤੁਹਾਨੂੰ ਅੱਗੇ ਵੀ ਵਧੀਆ ਵਧੀਆ ਕੁਕਿੰਗ ਦੀਆਂ ਚੀਜ਼ਾਂ ਬਣਾ ਕੇ ਦਿਖਾਉਂਦੇ ਰਹੀਏ ਤੇ ਚੁੰਨੀਆਂ ਵੀ ਡਾਈ ਕਰਕੇ ਵਿੱਚ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਡਿਜ਼ਾਈਨ ਦਿਖਾਉਂਦੇ ਰਵਾਂਗੇ। ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਘਰ ਵਿੱਚ ਚੁੰਨੀਆਂ ਡਾਈ ਕਰ ਸਕਦੇ ਹਾਂ ਜੇ ਕੋਸ਼ਿਸ਼ ਕਰੀਏ ਤਾਂ। ਚਲੋ ਜੀ, ਕਈ ਭੈਣਾਂ ਦਾ ਸਾਦਾ ਹੁੰਦਾ ਹੈ ਨਾ, ਬਾਜ਼ਾਰੋਂ ਵੀ ਡਾਈ ਕਰਾ ਲੈਂਦੀਆਂ, ਤੇ ਪਰ ਕਈਆਂ ਭੈਣਾਂ ਦੇ ਹੱਥ ਵੀ ਟੈਟ ਹੁੰਦਾ ਜੀ, ਨਹੀਂ ਵੀ ਬਾਜ਼ਾਰ ਵਿੱਚੋਂ ਡਾਈ ਕਰਾ ਸਕਦੀਆਂ, ਉਹ ਘਰ ਵਿੱਚ ਕਰ ਸਕਦੀਆਂ ਜੀ। ਹੁਣ ਆਪਾਂ ਲੜਾਂ ਤੋਂ ਖੋਲ ਲਾਂਗੇ, ਵਿਚਾਲਿਓਂ ਆਪਾਂ ਖੋਲ ਤੀਆਂ। ਹਾਂਜੀ, ਦੇਖੋ ਜੀ, ਆਵੇ ਆਪਣੇ ਚੁੰਨੀ ਡਾਈ ਹੋ ਗਈ ਆ। ਵਿਚਾਲੇ ਆਪਾਂ ਜਿਹੜੀਆਂ ਤਿੰਨ ਗੰਢਾਂ ਦਿੱਤੀਆਂ ਸਾਈਡਾਂ ਤੇ, ਉਹ ਡਿਜ਼ਾਈਨ ਬਣ ਗਿਆ ਤੇ ਵਿੱਚ ਬਲੈਕ ਆ ਗਿਆ, ਆਹ ਲੜਾਂ ਤੇ ਬਣ ਗਿਆ ਜੀ ਆਪਣਾ ਡਿਜ਼ਾਈਨ। ਬਹੁਤ ਹੀ ਸੋਹਣੀ ਲੱਗਦੀ ਹੈ ਜੀ ਇਸ ਤਰ੍ਹਾਂ। ਆਹ ਦੇਖੋ ਜੀ, ਆਹ ਦੇਖੋ, ਦੇਖੋ ਜੀ, ਬਹੁਤ ਸੋਹਣੀ ਲੱਗਦੀ ਹੈ, ਬਹੁਤ ਸੋਹਣਾ ਕਲਰ ਚੜਿਆ ਜੀ। ਇਸ ਤਰ੍ਹਾਂ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਤੇ ਵੀਡੀਓ ਪੂਰੀ ਦੇਖਿਓ ਜੀ ਵੀਡੀਓ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ ਆਲੂਆਂ ਵਾਲੇ ਪਰੌਂਠੇ ਬਣਾਉਣੇ। ਤੇ ਆਲੂ ਆਪਾਂ ਉਬਾਲ ਲਏ ਸੀ ਪਹਿਲਾਂ ਹੀ, ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਸਮਾਨ।
ਪਿਆਜ਼ ਆਪਾਂ ਕੱਟ ਕੇ ਰੱਖ ਲਏ ਸੀ ਬਰੀਕ, ਤੇ ਮਿਰਚ ਆਪਾਂ ਕੁੱਟ ਕੇ ਰੱਖੀ ਵੀ ਸੀ ਆਪਣੀ ਹਰੀ, ਇਹ ਆਪਾਂ ਆਪਦੇ ਹਿਸਾਬ ਨਾਲ ਹਿਸਾਬ ਨਾਲ ਪਾ ਲਾਂਗੇ। ਹਰੀ ਮਿਰਚ ਪਾ ਲਈ ਆਪਾਂ, ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ। ਤੇ ਅੱਜ ਬੱਚਿਆਂ ਨੂੰ ਛੁੱਟੀ ਸੀ ਜੀ, ਉਹ ਕਹਿੰਦੇ ਆਲੂ ਵਾਲੇ ਪਰੌਂਠੇ ਖਾਣੇ ਆ, ਤੇ ਫਿਰ ਅਸੀਂ ਆਲੂ ਵਾਲੇ ਜੀ ਪਹਿਲਾਂ, ਤੇ ਉਹ ਤੋਂ ਪਹਿਲਾਂ ਫਿਰ ਚੁੰਨੀ ਡਾਈ ਕੀਤੀ ਜੀ ਅਸੀਂ, ਉਹ ਵੀ ਵੀਡੀਓ ਤੁਸੀਂ ਦੇਖ ਹੀ ਚੁੱਕੇ ਹੋ ਅੱਗੇ। ਇਸ ਤਰ੍ਹਾਂ ਜੀ ਹੁਣ ਇਹਨੂੰ ਆਪਾਂ ਗਲਾਸ ਨਾਲ ਮਿਕਸ ਕਰ ਲਾਂਗੇ, ਫਿਰ ਵਿੱਚ ਆਹ ਗੰਢਾਂ ਜਿਹੀਆਂ ਨਹੀਂ ਰਹਿੰਦੀਆਂ। ਅਸੀਂ ਇਸ ਤਰ੍ਹਾਂ ਹੀ ਬਣਾਉਂਦੇ ਹਾਂ ਜੀ, ਤੁਸੀਂ ਕਿਸ ਤਰ੍ਹਾਂ ਬਣਾਉਂਦੇ ਸਾਰੀਆਂ ਭੈਣਾਂ ਕਮੈਂਟ ਕਰਕੇ ਦੱਸਿਓ, ਜਿਹੜੇ ਜਿਹੜੇ ਵੀਡੀਓ ਵੇਖਦੇ ਆ ਜੀ ਸੋਹਣੇ ਸੋਹਣੇ ਕਮੈਂਟ ਕਰਕੇ, ਕਿਉਂਕਿ ਕਿਸੇ ਦਾ ਤਰੀਕਾ ਕਿਵੇਂ ਹੁੰਦਾ ਜੀ, ਕਿਸੇ ਦਾ ਕਿਵੇਂ। ਅਸੀਂ ਆਪਣਾ ਤਰੀਕਾ ਦੱਸਾਂਗੇ ਜੀ। ਤੇ ਸਾਡਾ ਬਲੌਗ ਕਿਵੇਂ ਲੱਗਿਆ ਜ਼ਰੂਰ ਦੱਸਣਾ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਤੋਂ ਤਿੰਨ ਚਮਚ ਘਿਓ ਦੇ। ਇਹਦੇ ਨਾਲ ਬਹੁਤ ਹੀ ਮੁਲਾਇਮ ਤੇ ਵੀ ਪੋਲੇ ਪੋਲੇ ਵਧੀਆ ਬਣਦੇ ਆ। ਅਸੀਂ ਪਹਿਲਾਂ ਹੀ ਘਿਓ ਆਲੂਆਂ ਦੇ ਵਿੱਚ ਰਲਾ ਲੈਂਦੇ ਆ, ਫਿਰ ਬਹੁਤ ਸੋਹਣੇ ਬਣਦੇ ਆ, ਟੇਸਟੀ ਵੀ ਬਹੁਤ ਬਣਦੇ ਆ। ਫਿਰ ਆਪਾਂ ਨੂੰ ਜਦੋਂ ਪੇੜਾ ਕਰਦੇ ਵਿੱਚ ਆਲੂ ਲਾਉਂਦੇ ਆ ਨਾ, ਉਦੋਂ ਲੋੜ ਨਹੀਂ ਹੁੰਦੀ ਵੀ ਵਿੱਚ ਘਿਓ ਲਾਉਣ ਦੀ, ਪਹਿਲਾਂ ਜੇ ਆਪਾਂ ਆਲੂਆਂ ਦੇ ਵਿੱਚ ਪਾ ਲਈਏ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਪੇੜੇ ਕਰਕੇ। ਇਸ ਤਰ੍ਹਾਂ ਆਪਾਂ ਪੇੜਾ ਭੰਨ ਕੇ ਜੀ ਤੇ ਇਹਦੇ ਵਿੱਚ ਹੁਣ ਐ ਪਾ ਲਾਂਗੇ। ਅਸੀਂ ਤਾਂ ਇਸ ਤਰ੍ਹਾਂ ਹੀ ਲਾਉਂਦੇ ਹੁੰਦੇ ਆ ਜੀ, ਕਈ ਵਾਰੀ ਦੂਜੇ ਵੀ ਲਾ ਲੈਂਦੇ ਆ, ਪਰ ਉਹ ਟੁੱਟਦੇ ਜੇ ਥੋੜ੍ਹਾ ਜਿਹਾ ਵੱਧ ਹੁੰਦੇ ਜੀ, ਇਸ ਤਰ੍ਹਾਂ ਵਧੀਆ ਪੱਕਦੇ ਆ।
ਅਸੀਂ ਸਾਰੇ ਹੀ ਇਸ ਤਰ੍ਹਾਂ ਪਕਾਉਂਦੇ ਹਾਂ ਜੀ। ਤੇ ਕਿਵੇਂ ਲੱਗਿਆ ਜੀ ਉਹਨਾਂ ਗੱਲ ਨਹੀਂ। ਹਾਂਜੀ, ਇੱਥੇ ਹੋ ਗਿਆ ਸੀ ਟਾਈਮ ਸਾਡਾ ਦੋ ਵਾਲੀ ਚਾਹ ਦਾ, ਤੇ ਫਿਰ ਬੱਚੇ ਕਹਿੰਦੇ ਕੁਛ ਖਾਣਾ ਜੀ, ਅਸੀਂ ਮਟਰ ਬਣਾ ਲਏ, ਨਮਕੀਨ ਥੋੜ੍ਹੇ ਜਿਹੇ, ਤੇ ਹੁਣ ਅਸੀਂ ਪੀਂਦੇ ਜੀ ਚਾਹ।